ਦੋਸਤੋ, ਸਵਾਗਤ ਹੈ ਤੁਹਾਡਾ। ਮੈਂ bhupinder singh sajjan। Rajvir Jawanda, ਜਿਹੜਾ ਕਿ ਮੋਹਾਲੀ ਦੇ fortis hospital ਦੇ ਵਿੱਚ ਜ਼ਿੰਦਗੀ ਅਤੇ ਮੌਤ ਦੀ ਜੰਗ ਲੜਦਾ ਪਿਆ, ਆਪਾਂ ਸਾਰੇ ਜਣੇ ਜਾਣਦੇ ਹਾਂ। ਤਕਰੀਬਨ ਮੈਂ ਵੇਖਣ ਡਿਆ, ਤੁਸੀਂ ਵੀ ਜ਼ਰੂਰ ਦੇਖਦੇ ਹੋਵੋਗੇ ਕਿ ਸੋਸ਼ਲ media ਦੇ ਉੱਪਰ ਬਹੁਤ ਸਾਰੀਆਂ ਪੋਸਟਾਂ ਅੱਡ-ਅੱਡ ਤਰ੍ਹਾਂ ਦੀਆਂ ਰਾਜਵੀਰ ਜਵੰਦਾ ਦੇ ਸੰਬੰਧ ਵਿੱਚ ਪੈ ਰਹੀਆਂ ਨੇ। ਬਹੁਤ ਸਾਰੇ ਲੋਕ ਸੋਸ਼ਲ media ਤੇ ਅਫਵਾਹਾਂ ਫੈਲਾਉਣ ਦਾ ਕੰਮ ਕਰਦੇ ਨੇ। ਉਹਨਾਂ ਦਾ ਮੈਂ ਇੱਕ ਨਵਾਂ ਨਾਮ ਰੱਖਿਆ ਅਫਵਾਹੀਏ। ਉਹ ਹੈਗੇ ਆ ਜੀ ਅਫਵਾਹੀਏ। ਉਹਨਾਂ ਦਾ ਕੰਮ ਹੈਗਾ ਕੇਵਲ ਤੇ ਕੇਵਲ ਅਫਵਾਹਾਂ ਫੈਲਾਉਣੀਆਂ, ਕਿਉਂਕਿ ਸੋਸ਼ਲ media ਦਾ ਯੁੱਗ ਹੈ, ਇੱਥੇ ਕਿਸੇ ਦੇ ਸਿਰ ਦੇ ਉੱਪਰ ਕਿਸੇ ਤਰ੍ਹਾਂ ਦਾ ਕੋਈ ਕੁੰਡਾ ਨਹੀਂ ਹੈ। ਹਾਲਾਂਕਿ ਸਰਕਾਰਾਂ ਵੱਲੋਂ ਸਮੇਂ-ਸਮੇਂ ਤੇ ਕਿਹਾ ਜਾਂਦਾ ਹੈ ਕਿ ਅਫਵਾਹਾਂ ਫੈਲਾਉਣ ਵਾਲਿਆਂ ਦੇ ਖਿਲਾਫ ਉਚਿਤ ਕਾਰਵਾਈ ਹੋਊਗੀ, ਪਰ ਉਚਿਤ ਕਾਰਵਾਈ ਹੁੰਦੀ ਨਹੀਂ ਹੈ। ਜਿਨ੍ਹਾਂ ਦੇ ਖਿਲਾਫ ਕਾਰਵਾਈ ਨਹੀਂ ਹੋਣੀ ਚਾਹੀਦੀ, ਜਿਹੜੇ ਬਿਲਕੁਲ ਹੱਕ ਸੱਚ ਅਤੇ ਇਨਸਾਫ ਦੀ ਆਵਾਜ਼ ਨੂੰ ਬੁਲੰਦ ਕਰਦੇ ਆ, ਉਹਨਾਂ ਦੇ ਖਿਲਾਫ ਤਾਂ ਕਈ ਵਾਰ ਕਾਰਵਾਈ ਹੋ ਜਾਂਦੀ ਆ, ਪਰ ਜਿਹੜੇ ਝੂਠੀਆਂ ਅਫਵਾਹਾਂ ਫੈਲਾਉਂਦੇ ਆ, ਜਿਹੜੇ ਸੱਚਮੁੱਚ ਹੇਟ ਸਪੀਚ ਕਰਦੇ ਆ, ਉਹਨਾਂ ਦੇ ਖਿਲਾਫ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਹੁੰਦੀ। ਮੈਂ ਵੇਖਦਾ, ਤੁਸੀਂ ਵੀ ਜ਼ਰੂਰ ਦੇਖਦੇ ਹੋਵੋਗੇ ਕਿ ਲੋਕਾਂ ਦੇ ਮਨਾਂ ਵਿੱਚੋਂ ਕਿੰਨਾ ਜ਼ਿਆਦਾ ਡਰ ਲੱਥ ਚੁੱਕਾ ਆ। ਆਪਾਂ ਕਹਿੰਦੇ ਹਾਂ ਕਿ ਭਾਈ ਇੱਕ ਰੱਬ ਨੂੰ ਚੇਤੇ ਰੱਖੋ, ਮੌਤ ਨੂੰ ਚੇਤੇ ਰੱਖੋ, ਮਾੜੇ ਸਮੇਂ ਨੂੰ ਚੇਤੇ ਰੱਖੋ। ਮੌਤ, ਮਾੜਾ ਸਮਾਂ ਕਿਸੇ ਦੇ ਉੱਪਰ ਤੇ ਕਦੇ ਵੀ ਆ ਸਕਦਾ ਹੈ। ਪਰ ਸੋਸ਼ਲ media ਦੇ ਉੱਤੇ ਜਦੋਂ ਝਾਤ ਮਾਰ ਕੇ ਦੇਖਦੇ ਹਾਂ ਤਾਂ ਕਈ ਵਾਰ ਤਾਂ ਮੈਨੂੰ ਇਹ ਲੱਗਦਾ ਕਿ ਦੁਨੀਆ ਪਾਟਣ ਤੇ ਆਈ ਹੋਈ ਹੈ। ਸੱਚ ਕਰਕੇ ਜਾਣਿਓ, ਸ਼ਾਇਦ ਤੁਹਾਡੇ ਵਿੱਚੋਂ ਵੀ ਬਹੁਤ ਸਾਰੇ ਸੱਜਣ ਮੇਰੀ ਇਸ ਗੱਲ ਦੇ ਨਾਲ ਸਹਿਮਤ ਹੋਣ, ਔਰ ਕਈਆਂ ਦੇ ਜ਼ਿਹਨ ਵਿੱਚ ਹੋ ਸਕਦਾ ਜੋ ਮੈਂ ਬੋਲ ਕੇ ਹਟਿਆ ਇਹ ਤੋਂ ਵੀ ਜ਼ਿਆਦਾ ਕੋਈ ਭਰਵੇਂ ਲਫ਼ਜ਼ ਹੋ ਸਕਦਾ ਕਿਸੇ ਦੇ ਚਿੱਤ ਦੇ ਵਿੱਚ ਘੁੰਮਦੇ ਹੋਣ ਸੋਸ਼ਲ media ਨੂੰ ਲੈ ਕੇ। ਸੋ ਰਾਜਵੀਰ ਜਵੰਦੇ ਦੇ ਸੰਬੰਧ ਵਿੱਚ ਵੀ ਇਹੀ ਕੁਝ ਹੋਣ ਡਿਆ। ਕਦੀ ਕੋਈ ਇਹ ਪੋਸਟ ਪਾਉਂਦਾ ਕਿ ਰਾਜਵੀਰ ਜਵੰਦਾ ਹੁਣ ਦੁਨੀਆ ਦੇ ਉੱਪਰ ਨਹੀਂ ਰਿਹਾ, ਉਹ ਇਸ ਜਹਾਨੋਂ ਰੁਖਸਤ ਹੋ ਚੁੱਕਾ। ਕਦੀ ਕੋਈ ਕਹਿੰਦਾ ਕਿ ਰਾਜਵੀਰ ਜਵੰਦਾ ਬਹੁਤ ਹੱਦ ਤੱਕ ਠੀਕ ਹੋ ਚੁੱਕਾ ਹੈ। ਕਦੀ ਕੋਈ ਕਹਿੰਦਾ ਕਿ ਉਹਦੀ ਕਿਸੇ ਦੇ ਨਾਲ ਗੱਲਬਾਤ ਵੀ ਹੋ ਗਈ ਹੈ, ਜਦੋਂ ਕਿ ਇੱਦਾਂ ਦੀ ਗੱਲਬਾਤ ਕੋਈ ਨਹੀਂ ਹੈ। ਹੁਣ ਜਿਹੜੇ ਲੋਕ ਇੱਦਾਂ ਦੀਆਂ ਗੱਲਾਂ ਬਾਤਾਂ ਕਰਦੇ ਨੇ ਸੋਸ਼ਲ media ਦੇ ਉੱਪਰ, ਉਹ ਨਾ ਤੇ ਕੋਈ ਸਰਚ ਕਰਦੇ ਆ, ਨਾ ਉਹ ਕਿਸੇ ਦੇ ਨਾਲ ਰਾਬਤਾ ਕਾਇਮ ਕਰਦੇ ਆ, ਨਾ ਉਹ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਆ, ਨਾ ਉਹਨਾਂ ਦੀ ਡਾਕਟਰਾਂ ਦੇ ਨਾਲ ਗੱਲਬਾਤ ਹੁੰਦੀ ਹੈ। ਪਰ ਬਸ ਗੱਲ ਇਹ ਆ ਵੀ ਸੋਸ਼ਲ media ਮੇਰੇ ਕੋਲ ਹੈਗਾ ਤੇ ਮੈਂ ਚਾਰ ਅੱਖਰ ਲਿਖ ਕੇ ਪਾਉਣੇ ਤੇ ਪਾਉਣੇ ਹੀ ਆ, ਬਸ ਆਹ ਗੱਲ ਵਾ। ਇੱਕ ਹੋਰ ਗੱਲ ਚੱਲਦੀ ਪਈ ਹੈ ਸੋਸ਼ਲ media ਦੇ ਉੱਪਰ ਕਿ ਪਰਿਵਾਰ ਨੂੰ ਚਾਹੀਦਾ ਹੈ ਕਿ ਉਹ PGI ਲੈ ਕੇ ਜਾਂਦਾ ਚੰਡੀਗੜ੍ਹ। ਪਰਿਵਾਰ ਨੂੰ ਚਾਹੀਦਾ ਸੀਗਾ ਕਿ ਰਾਜਵੀਰ ਜਵੰਦੇ ਦਾ ਇਲਾਜ PGI ਦੇ ਵਿੱਚ ਹੁੰਦਾ, ਕਿਉਂਕਿ ਉੱਥੇ ਇਲਾਜ ਵਧੀਆ ਹੁੰਦੇ ਨੇ, ਉੱਥੇ ਡਾਕਟਰ ਵਧੀਆ ਹੈਗੇ ਨੇ, ਵਿਸ਼ਵ ਭਰ ਦੇ ਵਿੱਚ ਪ੍ਰਸਿੱਧ ਹਸਪੀਟਲ ਹੈ PGI, ਉੱਥੇ ਜਾਣਾ ਚਾਹੀਦਾ ਸੀਗਾ। ਪ੍ਰਾਈਵੇਟ ਹਸਪੀਟਲ ਫੋਰਟਿਸ ਉੱਥੇ ਨਹੀਂ ਸੀ ਜਾਣਾ ਚਾਹੀਦਾ। ਇਹ ਵੀ ਗੱਲ ਹੋਣ ਡਈ ਹੈ। ਮੈਂ ਦੋਨਾਂ ਦਾ ਤੁਹਾਨੂੰ ਥੋੜ੍ਹਾ ਜਿਹਾ ਫਰਕ ਦੱਸਣਾ ਚਾਹੂੰਗਾ ਔਰ ਨਾਲ ਨਾਲ ਆਪਾਂ ਕੁਛ ਹੋਰ ਗੱਲਾਂ ਬਾਤਾਂ ਕਰਦੇ ਹਾਂ।
ਦੋਹਾਂ ਹਸਪੀਟਲਾਂ ਦੇ ਵਿੱਚ ਫਰਕ ਕੀ ਹੈਗਾ, ਪਹਿਲਾਂ ਆਪਾਂ ਉਹਦੀ ਗੱਲਬਾਤ ਕਰ ਲੈਂਦੇ ਹਾਂ। ਉਸ ਤੋਂ ਬਾਅਦ ਫਿਰ ਗੱਲਬਾਤ ਕਰ ਲੈਂਦੇ ਹਾਂ ਕਿ ਡਾਕਟਰਾਂ ਦਾ ਕੀ ਕਹਿਣਾ ਹੈਗਾ, PGI ਵਾਲਿਆਂ ਦਾ ਔਰ ਫੋਰਟਿਸ ਵਾਲਿਆਂ ਦਾ, ਤੇ ਪਰਿਵਾਰ ਦਾ ਕੀ ਕਹਿਣਾ ਹੈਗਾ, ਤੇ ਜਿਹੜੀਆਂ ਗੱਲਾਂ ਸਾਨੂੰ ਨਹੀਂ ਪਤਾ ਹੈਗੀਆਂ, ਮੈਨੂੰ ਵੀ ਨਹੀਂ ਪਤਾ ਹੈਗੀਆਂ, ਉਹਨਾਂ ਗੱਲਾਂ ਬਾਰੇ ਵੀ ਆਪਾਂ ਥੋੜ੍ਹੀ ਜਿਹੀ ਗੱਲਬਾਤ ਕਰਾਂਗੇ। ਪਹਿਲਾਂ ਗੱਲ ਕਰਦੇ ਹਾਂ ਵੀ ਫਰਕ ਦੋਹਾਂ ਦੇ ਵਿੱਚ ਕੀ ਹੈਗਾ। fortis hospital mohali ਦੇ ਵਿੱਚ ਹੈਗਾ ਔਰ pgi chandigarh ਦੇ ਵਿੱਚ ਹੈ। ਜਿੱਥੇ ਰਾਜਵੀਰ ਜਵੰਦੇ ਦੇ ਨਾਲ ਇਹ ਹਾਦਸਾ ਵਾਪਰਿਆ ਸੀਗਾ, ਜਿਹਦੇ ਕਰਕੇ ਉਹ ਜ਼ਿੰਦਗੀ ਤੇ ਮੌਤ ਦੀ ਜੰਗ ਲੜਦਾ ਪਿਆ, ਉਸ ਹਾਦਸੇ ਵਾਲੀ ਜਗ੍ਹਾ ਤੋਂ ਮੋਹਾਲੀ ਵਾਲਾ ਜਿਹੜਾ fortis hospital ਹੈ, ਉਹਦੀ ਦੂਰੀ 30 ਤੋਂ 40 ਮਿੰਟ ਹੈ ਔਰ ਜਿਹੜਾ PGI ਹੈ ਉਹ ਚੰਡੀਗੜ੍ਹ ਦੇ ਵਿੱਚ ਹੈ ਤੇ ਚੰਡੀਗੜ੍ਹ ਦੇ ਵਿੱਚ ਫੋਰਟਿਸ ਤੋਂ 20 ਤੋਂ 30 ਮਿੰਟ ਦੀ ਦੂਰੀ ਹੈ। ਐਂਬੂਲੈਂਸ ਦੇ ਰਾਹੀਂ ਉੱਥੇ ਰਾਜਵੀਰ ਜਵੰਦੇ ਨੂੰ ਪਹੁੰਚਾਇਆ ਜਾ ਸਕਦਾ ਹੈ। ਸੋ fortis hospital ਦੇ ਵਿੱਚ ਨਿਊਰੋ ਸਰਜਰੀ ਅਤੇ ਕ੍ਰਿਟੀਕਲ ਕੇਅਰ ਚੰਗੀ ਹੈ, ਪਰ ਪ੍ਰਾਈਵੇਟ ਹਸਪੀਟਲ ਦੇ ਵਜੋਂ ਉੱਥੇ ਰਿਸੋਰਸਸ ਫਿਰ ਵੀ ਸੀਮਤ ਨੇ। ਉਹਨਾਂ ਨੇ ਰਾਜਵੀਰ ਜਵੰਦੇ ਨੂੰ ਵੈਂਟੀਲੇਟਰ ਦੇ ਉੱਪਰ ਰੱਖਿਆ ਹੋਇਆ। ਤੇ ਦੂਏ ਪਾਸੇ PGI ਦੀ ਆਪਾਂ ਜੇ ਗੱਲ ਕਰੀਏ ਤਾਂ ਉੱਥੇ ਨਿਊਰੋਲੋਜੀ, ਨਿਊਰੋ ਸਰਜਰੀ ਅਤੇ ਟਰਾਮਾ ਦੇ ਵਿੱਚ ਇਹ ਭਾਰਤ ਦਾ ਬੈਸਟ ਹੈ, ਬੈਸਟ ਭਾਰਤ ਦਾ PGI। ਉਹਨਾਂ ਦੇ ਕੋਲ ਐਡਵਾਂਸ ਬ੍ਰੇਨ ਸਕੈਨਰ ਹੈ, ICU ਹੈ ਤੇ ਐਕਸਪਰਟ ਡਾਕਟਰ ਹੈਗੇ ਹੈ। ਬਹੁਤ ਸਾਰੇ ਕੇਸਾਂ ਦੇ ਵਿੱਚ ਜਾਨ ਬਚਾਉਣ ਵਾਲੀ ਇਹਨਾਂ ਦੇ ਕੋਲ ਇੱਕ ਰੈਪੂਟੇਸ਼ਨ ਵੀ ਹੈਗੀ ਹੈ। ਭਾਵ ਕਿ PGI ਦੇ ਵਿੱਚ ਇੱਦਾਂ ਦੇ ਜਿਹੜੇ ਕੇਸ ਹੈਗੇ ਆ, ਉਹਨਾਂ ਦੇ ਕੋਲ ਇੱਕ ਰੈਪੂਟੇਸ਼ਨ, ਭਾਵ ਕਿ ਉਹਨਾਂ ਦੇ ਕੋਲ ਇੱਦਾਂ ਦੇ ਦੱਸਣ ਵਾਸਤੇ ਅੰਕੜੇ ਬਹੁਤ ਜ਼ਿਆਦਾ ਹੈਗੇ ਆ ਕਿ ਇੱਦਾਂ ਦੇ ਮਰੀਜ਼ਾਂ ਦੀ ਆਪਾਂ ਜਾਨ ਬਚਾਈ ਹੈ। ਇਹ ਫਰਕ ਦੱਸਣ ਲੱਗਾ ਤੁਹਾਨੂੰ ਮੈਂ, ਬਾਕੀ ਗੱਲ ਅੱਗੇ ਜਾ ਕੇ ਵੀ ਕਰਦੇ ਆਪਾਂ। ਸੋ fortis hospital ਦੇ ਵਿੱਚ ਚੰਗੀ ਫੈਸਿਲਿਟੀ ਹੈਗੀ ਹੈ, ਉੱਥੇ ਖਰਚਾ ਬਹੁਤ ਜ਼ਿਆਦਾ ਹੈਗਾ ਕਿਉਂਕਿ ਉਹ ਪ੍ਰਾਈਵੇਟ ਹੈ। ਫਰਕ ਦੀ ਮੈਂ ਗੱਲ ਕਰਦਾ ਪਿਆ। ਦੂਜੇ ਪਾਸੇ pgi chandigarh, ਉੱਥੇ ਕਹਿ ਲਓ ਖਰਚਾ ਬਿਲਕੁਲ ਫ੍ਰੀ ਹੈ ਜਾਂ ਫਿਰ ਉੱਥੇ ਬਹੁਤ ਹੀ ਜ਼ਿਆਦਾ ਘੱਟ ਖਰਚਾ ਹੈ। ਐਡਵਾਂਸ ਲੈਬ ਹੈ ਉੱਥੇ, ਰਿਸਰਚ ਟੀਮ ਹੈ ਤੇ ਚੱਤੋ ਪਹਿਰ, ਭਾਵ ਕਿ 24 ਘੰਟੇ ਸੱਤੋਂ ਹੀ ਦਿਨ ਐਮਰਜੈਂਸੀ ਹੈ ਉੱਥੇ। ਨਿਊਰੋ ਕੇਸਾਂ ਦੇ ਵਿੱਚ 80% ਰਿਕਵਰੀ ਰੇਟ ਉੱਥੇ ਚੰਗਾ ਹੈ। ਇਹ ਫਰਕ ਹੈ। ਰਾਜਵੀਰ ਦੀ ਹਾਲਤ ਨਾਜ਼ੁਕ ਹੈ fortis hospital ਦੇ ਅੰਦਰ ਅਤੇ ਟਰਾਂਸਫਰ ਵੇਲੇ ਰਿਸਕ ਵੀ ਹੈਗਾ ਕਿ ਜੇ ਉੱਥੋਂ ਟਰਾਂਸਫਰ ਕਰਕੇ PGI ਨੂੰ ਲੈ ਕੇ ਜਾਇਆ ਜਾਂਦਾ ਤਾਂ ਰਿਸਕ ਵਧੇਰੇ ਹੈਗਾ। ਸੋ ਫੋਰਟਿਸ ਨੇ ਕਿਹਾ ਹੈਗਾ ਕਿ ਹਾਲਤ ਗੰਭੀਰ ਹੈ ਪਰ ਹਾਲਤ ਸਥਿਰ ਹੈ। ਦੂਸਰੇ ਪਾਸੇ PGI ਦੀ ਆਪਾਂ ਜੇ ਗੱਲ ਕਰੀਏ ਤਾਂ ਉੱਥੇ ਟਰਾਂਸਫਰ ਰਿਸਕੀ ਹੈ, ਪਰ PGI ਦੀ ਰੈਪੂਟੇਸ਼ਨ ਦੇ ਕਰਕੇ ਬਹੁਤ ਸਾਰੇ ਡਾਕਟਰ ਇਹਨੂੰ ਸਿਫਾਰਿਸ਼ ਕਰਦੇ ਨੇ ਕਿ PGI ਨੂੰ ਰੈਫਰ ਕਰ ਦਿੱਤਾ ਜਾਵੇ, ਉੱਥੇ ਖਰਚਾ ਘੱਟ ਹੈਗਾ। ਖੈਰ, ਸੋ ਹੁਣ ਇਹ ਦੋਨਾਂ ਹਸਪੀਟਲ ਦਾ ਜਿਹੜਾ ਫਰਕ ਹੈਗਾ ਉਹ ਮੈਂ ਤੁਹਾਨੂੰ ਦੱਸ ਕੇ ਹਟਿਆ ਸੰਖੇਪ ਜਿਹਾ। ਹੁਣ ਆਪਾਂ ਗੱਲ ਕਰਦੇ ਹਾਂ ਕਿ ਪਰਿਵਾਰ ਕੀ ਕਹਿੰਦਾ ਹੈਗਾ। ਉਸ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਡਾਕਟਰਾਂ ਦੀ। ਡਾਕਟਰਾਂ ਦਾ ਕੀ ਕਹਿਣਾ ਹੈਗਾ। ਜਿਹੜੇ ਫੋਰਟਿਸ ਦੇ ਡਾਕਟਰ ਹੈਗੇ ਆ, ਜਿਹੜੇ ਇਲਾਜ ਕਰ ਰਹੇ ਆ, ਡਾਕਟਰ ਰਾਜੇਸ਼ ਹੈਗੇ ਆ ਜੀ ਉੱਥੇ, ਉਹਨਾਂ ਦਾ ਕਹਿਣਾ ਹੈਗਾ 1 ਅਕਤੂਬਰ ਨੂੰ ਜਿਹੜੀ ਉਹਨਾਂ ਨੇ ਬੁਲੇਟਿਨ ਜਾਰੀ ਕੀਤਾ ਹੈਗਾ ਰਾਜਵੀਰ ਜਵੰਦੇ ਦੀ ਸਿਹਤ ਨੂੰ ਲੈ ਕੇ, ਉਹਦੇ ਵਿੱਚ ਉਹਨਾਂ ਨੇ ਕਿਹਾ ਹੈਗਾ ਕਿ ਹਾਲਤ ਬਹੁਤ ਜ਼ਿਆਦਾ ਗੰਭੀਰ ਹੈ, ਬ੍ਰੇਨ ਐਕਟੀਵਿਟੀ ਘੱਟ ਹੈ ਪਰ ਹਾਰਟ ਸਥਿਰ ਹੈ। ਹਾਰਟ ਕੰਮ ਕਰਦਾ ਪਿਆ, ਹਲੇ ਦਿਲ ਕੰਮ ਕਰਦਾ ਪਿਆ, ਪਰ ਬ੍ਰੇਨ ਦੀ ਐਕਟੀਵਿਟੀ ਬਹੁਤ ਹੀ ਜ਼ਿਆਦਾ ਘੱਟ ਹੈ।
ਰਿਕਵਰੀ ਦਾ ਅਨੁਮਾਨ ਲਗਾਉਣਾ ਬਿਲਕੁਲ ਮੁਸ਼ਕਲ ਹੈ, ਭਾਵ ਕਿ ਰਿਕਵਰੀ ਹੋ ਸਕੂਗੀ ਇਸ ਗੱਲ ਦਾ ਅਨੁਮਾਨ ਲਾਉਣਾ ਬਹੁਤ ਜ਼ਿਆਦਾ ਘੱਟ ਹੈ, ਇਹ ਡਾਕਟਰਾਂ ਦਾ ਕਹਿਣਾ। ਸੋ PGI ਦੇ doctor, neurology expert doctor Amarjit Malot, ਉਹਨਾਂ ਨੇ ਜੋ ਕਿਹਾ ਹੈਗਾ ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ ਜੀ। ਉਹਨਾਂ ਦਾ ਕਹਿਣਾ ਹੈਗਾ ਕਿ ਗੰਭੀਰ ਹੈੱਡ ਇੰਜਰੀ ਦੇ ਵਿੱਚ PGI ਵਰਗੇ ਗਵਰਨਮੈਂਟ ਇੰਸਟੀਚਿਊਟ ਦੇ ਵਿੱਚ ਟਰਾਂਸਫਰ ਬਿਹਤਰ ਹੋ ਸਕਦਾ ਹੈ, ਕਿਉਂਕਿ ਉਹਨਾਂ ਦੇ ਕੋਲ ਐਡਵਾਂਸ ਬ੍ਰੇਨ ਸਕੈਨਰ ਦੇ ਉੱਪਰ ਰਿਸਰਚ ਟੀਮ ਹੈਗੀ ਹੈ, ਪਰ ਰਿਸਕ ਵੀ ਹੈਗਾ। ਜੇ ਹਾਲਤ ਸਥਿਰ ਵਾ ਫੋਰਟਿਸ ਹਸਪੀਟਲ ਦੇ ਵਿੱਚ ਵੀ, ਤਾਂ ਫਿਰ rajvir jawanda ਨੂੰ ਫੋਰਟਿਸ ਹਸਪੀਟਲ ਦੇ ਵਿੱਚ ਹੀ ਰਹਿਣਾ ਚਾਹੀਦਾ, ਇਹ PGI ਦੇ ਡਾਕਟਰਾਂ ਦਾ ਕਹਿਣਾ ਹੈਗਾ। ਅੱਗੇ ਪਰਿਵਾਰ ਦੀ ਗੱਲ ਕਰ ਲੈਂਦੇ ਹਾਂ, ਪਰਿਵਾਰ ਦਾ ਕੀ ਫੈਸਲਾ ਹੈਗਾ। ਪਰਿਵਾਰ ਦਾ ਕਹਿਣਾ ਹੈਗਾ ਕਿ ਫੋਰਟਿਸ ਦੇ ਵਿੱਚ ਰਹਿਣ ਦਾ ਅਸੀਂ ਫੈਸਲਾ ਲਿਆ ਹੋਇਆ ਆ, ਕਿਉਂਕਿ ਇਹ ਸਾਡੇ ਲਾਗੇ ਆ ਤੇ ਉਹਨਾਂ ਨੂੰ ਉੱਥੇ ਭਰੋਸਾ ਹੈਗਾ। ਪਰ ਜੇ ਹਾਲਤ ਜ਼ਿਆਦਾ ਵਿਗੜ ਗਏ, ਜੇ ਇੱਥੋਂ ਦੇ ਡਾਕਟਰਾਂ ਨੇ ਚੰਗੀ ਤਰ੍ਹਾਂ ਹੱਥ ਖੜ੍ਹੇ ਕਰ ਦਿੱਤੇ ਤੇ PGI ਵਾਲਿਆਂ ਨੇ ਕਹਿਤਾ ਕਿ ਹਾਂ ਵੀ ਆਪਾਂ ਉਹਨਾਂ ਨਾਲੋਂ ਕੁਝ ਬਿਹਤਰ ਕਰ ਸਕਦੇ ਹਾਂ, ਤਾਂ ਫਿਰ ਆਪਾਂ PGI ਨੂੰ ਵੀ ਜ਼ਰੂਰ ਚਲੇ ਜਾਵਾਂਗੇ, ਇਹ ਪਰਿਵਾਰ ਦਾ ਕਹਿਣਾ। ਅੱਛਾ, ਹੁਣ ਜਿਹੜੀਆਂ ਸੋਸ਼ਲ media ਦੇ ਉੱਪਰ ਗੱਲਾਂ ਹੋਣ ਡਈਆਂ ਨੇ, ਆਪਾਂ ਸਾਰੇ ਜਣੇ ਜਦੋਂ ਗੱਲਾਂ ਕਰਦੇ ਹਾਂ, ਜਦੋਂ ਚਾਰ ਲਾਈਨਾਂ ਲਿਖਦੇ ਹਾਂ ਸੋਸ਼ਲ media ਦੇ ਉੱਪਰ, ਤਾਂ ਸ਼ਾਇਦ ਆਪਾਂ ਭੁੱਲ ਜਾਂਦੇ ਹਾਂ ਕਿ ਜਦੋਂ ਆਪਣੇ ਟੱਬਰ ਦੇ ਵਿੱਚ, ਆਪਣੇ ਕਿਸੇ ਵਾਕਫਕਾਰ ਦੇ, ਜਾਂ ਜਿੱਥੇ ਕਿਤੇ ਸਾਨੂੰ ਕਿਤੇ ਕੋਈ ਮੌਕਾ ਮਿਲਦਾ ਇੱਦਾਂ ਦੇ ਪੇਸ਼ੈਂਟ ਦੀ ਕੇਅਰ ਕਰਨ ਦਾ, ਜਿੱਥੇ ਆਪਾਂ ਜਾ ਕੇ ਨਾਲ ਕੋਈ ਸਾਥ ਦਿੰਦੇ ਹੋਈਏ, ਤਾਂ ਆਪਾਂ ਉੱਥੇ ਜਾ ਕੇ ਭਲਾ ਕੀ ਕਰਦੇ ਹੁੰਦੇ ਹਾਂ? ਝਾਤ ਮਾਰ ਕੇ ਦੇਖੋ, ਆਪਾਂ ਵੀ ਐਂ ਕਰਦੇ ਨਾ। ਪੇਸ਼ੈਂਟ ਸਾਡਾ ਦਾਖਲ ਹੁੰਦਾ ਕਿਸੇ ਹੋਰ ਹਸਪੀਟਲ, ਸਾਨੂੰ ਜੇ ਉੱਥੇ ਲੱਗੇ ਕਿ ਬਿਲਕੁਲ ਠੀਕ ਹੈ ਜਾਂ ਮੋੜਾ ਪੈ ਰਿਹਾ, ਬੰਦਾ ਠੀਕ ਹੋਣ ਵਾਲੇ ਪਾਸੇ ਨੂੰ ਤੁਰ ਰਿਹਾ, ਫੇਰ ਆਪਾਂ ਕਹਿੰਦੇ ਵੀ ਠੀਕ ਹੈ ਜੀ ਇੱਥੇ। ਆਪਾਂ ਕਈ ਵਾਰ ਬਾਵਜੂਦ ਇਹਦੇ ਵੀ ਠੀਕ ਹੋ ਰਿਹਾ ਦੇ ਬਾਵਜੂਦ ਵੀ ਆਪਾਂ ਕਈ ਵਾਰ ਕਿਸੇ ਹੋਰ ਹਸਪੀਟਲ ਜਾ ਕੇ ਸਲਾਹ ਮਸ਼ਵਰਾ ਕਰਨ ਡਏ ਹੁੰਦੇ ਆ, ਕਰਦੇ ਕਿ ਨਹੀਂ ਕਰਦੇ? ਔਰ ਜੇ ਪੇਸ਼ੈਂਟ ਸਾਡਾ ਠੀਕ ਨਾ ਹੋ ਰਿਹਾ ਹੋਵੇ ਜਿੱਥੇ ਐਡਮਿਟ ਹੈ, ਫਿਰ ਤਾਂ ਆਪਾਂ ਜਾਣਾ ਹੀ ਜਾਣਾ ਦੂਏ ਹਸਪੀਟਲ। ਤਾਂ ਹੁਣ ਮੈਨੂੰ ਇੱਕ ਮੈਂ ਜਿਹੜੇ ਲੋਕ ਸੋਸ਼ਲ media ਦੇ ਉੱਪਰ ਇੱਦਾਂ ਸਲਾਹਾਂ ਦਾ ਦੌਰ ਇਹ ਉਹ ਚੱਲੀ ਜਾਂਦਾ ਸਾਰਾ ਕੁਛ, ਅਫਵਾਹਾਂ ਦਾ ਦੌਰ ਚਲਾ ਕੇ ਬੈਠੇ ਹੁੰਦੇ ਆ, ਮੈਂ ਉਹਨਾਂ ਨੂੰ ਇੱਕ ਸਵਾਲ ਕਰਨਾ ਚਾਹੁੰਦਾ, ਕੀ ਤੁਹਾਨੂੰ ਨਹੀਂ ਲੱਗਦਾ ਕਿ ਰਾਜਵੀਰ ਜਵੰਦੇ ਦੇ ਪਰਿਵਾਰ ਦੇ ਮੈਂਬਰ ਵੀ ਹੈਗੇ ਆ? ਕੀ ਤੁਹਾਨੂੰ ਨਹੀਂ ਲੱਗਦਾ ਕਿ rajvir jawanda ਦੇ ਪਰਿਵਾਰ ਨੂੰ ਵੀ ਆਪਣੇ ਪੁੱਤ ਦੇ ਨਾਲ, ਕਿਸੇ ਨੂੰ ਆਪਦੇ ਪਤੀ ਦੇ ਨਾਲ, ਕਿ ਜਿਹੜੇ ਹੋਰ ਰਿਸ਼ਤੇਦਾਰ ਹੈਗੇ ਆ, ਮਾਮਾ ਹੋਊਗਾ, ਭਾਣਜੇ ਦੇ ਨਾਲ, ਕੀ ਉਹਨਾਂ ਨੂੰ ਜਮੇ ਪਿਆਰ ਨਹੀਂ ਹੈਗਾ ਰਾਜਵੀਰ ਜਵੰਦੇ ਦੇ ਨਾਲ? ਜੇ ਸਾਰੀ ਦੁਨੀਆ ਇੰਨੀ ਜਿਹੜੀ ਆ ਅਰਦਾਸਾਂ ਕਰਨ ਡਈ ਹੈ, ਜੇ ਉਹਨਾਂ ਨੂੰ ਪਿਆਰ ਹੈਗਾ, ਉਹਨਾਂ ਨੂੰ ਧਰੇਗਾ, ਤੇ ਪਰਿਵਾਰ ਦੇ ਜੀਆਂ ਨੂੰ ਨਹੀਂ ਹੋਊਗਾ? ਉਹਨਾਂ ਨੂੰ ਵੀ ਤੇ ਪਿਆਰ ਹੈਗਾ ਆ, ਉਹਨਾਂ ਨੂੰ ਵੀ ਲਾਡ ਹੈਗਾ, ਉਹ ਵੀ ਚਾਹੁੰਦੇ ਆ ਕੋਈ ਜਲਦੀ ਤੰਦਰੁਸਤ ਹੋ ਜਾਵੇ। ਸੋ ਇਸ ਗੱਲ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਕਿ ਉਹ ਵੀ ਸੱਜੇ ਖੱਬੇ ਇੱਧਰ ਉੱਧਰ ਬਥੇਰੀਆਂ ਸਲਾਹਾਂ ਲੈਣ ਵਾਸਤੇ ਗਏ ਹੋਣਗੇ, ਪਰ ਉਹਨਾਂ ਨੂੰ ਲੱਗਦਾ ਕਿ ਹਾਲਾਤ ਇੱਥੇ ਠੀਕ ਹੈਗੇ ਆ, ਤਦ ਕਰਕੇ ਇੱਥੇ ਬੈਠੇ ਆ। ਹੁਣ ਜਿਹੜੇ ਸਲਾਹਾਂ ਦਿੰਦੇ ਆ ਕਿ PGI, ਸਲਾਹ ਉਹਨਾਂ ਦੀ ਵਾਜਬ ਹੈ ਸੋਸ਼ਲ media ਦੇ ਉੱਪਰ। ਉਹਨਾਂ ਦੇ ਮਨ ਵਿੱਚ ਵੀ ਇਸ ਗੱਲ ਦੀ ਚਿੰਤਾ ਹੋ ਸਕਦੀ ਹੈ, ਉਹਨਾਂ ਦੇ ਮਨ ਵਿੱਚ ਵੀ ਲਗਾਵ ਹੋ ਸਕਦਾ ਰਾਜਵੀਰ ਜਵੰਦਾ ਦੇ ਪ੍ਰਤੀ, ਪਰ ਕਿਉਂਕਿ ਸਾਡੀ ਪਰਿਵਾਰ ਦੇ ਨਾਲ ਗੱਲ ਨਹੀਂ ਹੋਈ ਹੈ, ਮੇਰੀ ਵੀ ਪਰਿਵਾਰ ਦੇ ਨਾਲ ਗੱਲਬਾਤ ਨਹੀਂ ਹੋਈ ਹੈ, ਮੈਨੂੰ ਜੋ ਜਾਣਕਾਰੀ ਮਿਲੀ ਹੈ ਮੈਂ ਉਹ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਪਰਿਵਾਰ ਨੇ ਸਲਾਹ ਇੱਧਰ ਉੱਧਰ ਕੀਤੀ ਹੈ, ਪਰਿਵਾਰ ਦੇ ਕੋਲ ਇਸ ਗੱਲ ਦੀ ਜਾਣਕਾਰੀ ਹੈਗੀ ਹੈ। ਪਰਿਵਾਰ ਨੇ ਕਿਹਾ ਵੀ ਜੇ ਸਾਨੂੰ ਲੋੜ ਪਈ ਤਾਂ ਆਪਾਂ ਉੱਥੇ ਨੂੰ ਜ਼ਰੂਰ ਚਲੇ ਜਾਵਾਂਗੇ। ਸੋ ਮੈਨੂੰ ਲੱਗਦਾ ਕਿ ਜਦੋਂ ਕੋਈ ਬਿਮਾਰ ਹੁੰਦਾ ਆ ਤੇ ਉਸ ਵੇਲੇ ਆਪਾਂ ਉਹਦੇ ਸੰਬੰਧ ਵਿੱਚ ਅਰਦਾਸਾਂ ਕਰਦੇ ਆ, ਤੰਦਰੁਸਤੀ ਦੀ ਅਰਦਾਸ ਵੀ ਕਰਦੇ ਆ, ਸਾਰਾ ਕੁਝ ਕਰਦੇ ਆ। ਜਿਹਦੇ ਕੋਲ ਜੋ ਜੋ ਹੀਲੇ ਵਸੀਲੇ ਹੁੰਦੇ ਆ, ਉਹ ਸਾਰਾ ਕੁਝ ਕਰਨ ਦੇ ਯਤਨ ਕੀਤੇ ਜਾਂਦੇ ਆ। ਜੇ ਕਿਸੇ ਦੇ ਕੋਲ ਚਾਰ ਪੈਸੇ ਨਾ ਹੋਣ ਤਾਂ ਉਹਦੇ ਵਾਸਤੇ ਮਾਇਆ ਦਾ ਪ੍ਰਬੰਧ ਵੀ ਕੀਤਾ ਜਾਂਦਾ ਹੈ। ਰਾਜਵੀਰ ਜਵੰਦੇ ਦੇ ਕੋਲ ਇਦਾਂ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਘਾਟ ਨਹੀਂ ਹੈ ਮਾਇਆ ਵਾਲੇ ਪਾਸੇ ਤੋਂ। ਸਾਥ ਦੇਣ ਵਾਲਿਆਂ ਦੇ ਵੱਲੋਂ ਵੀ ਸਾਥ ਦੇਣ ਦੀ ਕੋਈ ਕਮੀ ਨਹੀਂ ਹੈ। ਵੱਡੀ ਗਿਣਤੀ ਵਿੱਚ ਉਹ ਲੋਕ ਸਾਹਮਣੇ ਆਉਣ ਡਏ ਹੈਗੇ ਆ, ਉਹ ਕਹਿੰਦੇ ਕਿ ਜੇ ਪੈਸੇ ਧੇਲੇ ਦੀ ਕੋਈ ਲੋੜ ਪਈ ਤਾਂ ਆਪਾਂ ਢੇਰ ਲਾ ਦਿਆਂਗੇ, ਇਦਾਂ ਦੀ ਵੀ ਗੱਲ ਕੋਈ ਨਹੀਂ ਹੈਗੀ। ਸੋ ਹਰ ਇੱਕ ਪੱਖ ਤੋਂ ਸਾਰੇ ਜਣੇ ਨਾਲ ਖੜਨ ਨੂੰ ਤਿਆਰ ਹੈਗੇ ਆ, ਪਰ ਬਾਵਜੂਦ ਇਹਦੇ ਸੋ ਮੈਨੂੰ ਲੱਗਦਾ ਕਿ ਜਦੋਂ ਆਪਾਂ ਸੋਸ਼ਲ media ਦੇ ਉੱਪਰ ਚਾਰ ਲਾਈਨਾਂ ਲਿਖ ਕੇ ਪਾਉਣੀਆਂ ਹੁੰਦੀਆਂ ਨੇ ਤਾਂ ਉਸ ਵੇਲੇ ਉਹ ਚਾਰ ਲਾਈਨਾਂ ਕੁਝ ਇਦਾਂ ਦੀਆਂ ਹੋਣ ਜਿਨ੍ਹਾਂ ਨੂੰ ਪੜ੍ਹਨ ਤੋਂ ਬਾਅਦ ਕਿਸੇ ਨਾ ਕਿਸੇ ਨੂੰ ਇਹ ਜ਼ਰੂਰ ਲੱਗੇ ਕਿ ਹਾਂ ਵੀ ਇਹ ਕਿਸੇ ਸੱਭਿਅਕ ਬੰਦੇ ਨੇ, ਇਹ ਕਿਸੇ ਚੰਗੇ ਬੰਦੇ ਨੇ, ਕਿਸੇ ਭਲੇ ਬੰਦੇ ਨੇ, ਇਹ ਅਗਲੇ ਦੇ ਨਾਲ ਸੱਚਮੁੱਚ ਲਗਾਵ ਕਰਨ ਵਾਲੇ ਨੇ, ਪਿਆਰ ਕਰਨ ਵਾਲੇ ਨੇ ਹੀ ਲਿਖ ਕੇ ਪਾਈਆਂ ਨੇ। ਨਾ ਕਿ ਕਿਸੇ ਨੂੰ ਇਹ ਲੱਗੇ ਕਿ ਅਫਵਾਹਾਂ, ਨਾ ਕਿ ਕਿਸੇ ਨੂੰ ਇਹ ਲੱਗੇ ਕਿ ਡਰ, ਖੌਫ। ਸੋ ਇਦਾਂ ਦੀਆਂ ਵੀ ਪੋਸਟਾਂ ਲਿਖ ਕੇ ਪਤਾ ਨਹੀਂ ਕੀ ਹੋ ਗਿਆ, ਆਹ ਹੋ ਗਿਆ, ਇਦਾਂ ਦਾ ਮਰੀਜ਼ ਤਾਂ ਮੁੜ ਕੇ ਆਉਂਦਾ ਹੀ ਨਹੀਂ ਘਰ ਨੂੰ, ਇਦਾਂ ਦੀ ਵੀ ਗੱਲ ਕੋਈ ਨਹੀਂ ਹੈਗੀ। ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਜਿਹੜਾ PGI ਹੈ ਉਹ ਦਾਅਵਾ ਕਰਦਾ ਹੈਗਾ, ਉਹਨਾਂ ਦੇ ਕੋਲ ਇਦਾਂ ਦੇ, ਤੁਸੀਂ ਜਾ ਕੇ ਉਹਨਾਂ ਨਾਲ ਗੱਲ ਕਰਕੇ ਦੇਖੋ, ਉਹਨਾਂ ਦੇ ਕੋਲ ਬਹੁਤ ਸਾਰੇ ਇਦਾਂ ਦੇ ਕੇਸ ਹੈ ਵੀ ਡਾਕਟਰਾਂ ਨੇ ਜਵਾਬ ਦਿੱਤਾ, ਸਾਰੇ ਪਾਸੇ ਪੂਰੇ ਪੰਜਾਬ 'ਚ ਘੁੰਮ ਲਿਆ, ਡਾਕਟਰਾਂ ਨੇ ਜਵਾਬ ਦਿੱਤਾ, ਉੱਥੇ ਚਲੇ ਗਏ, ਜਦੋਂ ਇੱਕ ਵਾਰ ਦਾਖਲ ਕਰ ਲਿਆ, ਇਲਾਜ ਸ਼ੁਰੂ ਕਰ ਦਿੱਤਾ, ਮਰੀਜ਼ ਠੀਕ ਹੋ ਕੇ ਵਾਪਸ ਆਪਣੇ ਘਰ ਨੂੰ ਪਰਤ ਆਇਆ। ਇਦਾਂ ਦੇ ਬਹੁਤ ਸਾਰੇ ਕੇਸ ਉਹਨਾਂ ਦੇ ਕੋਲ ਹੈਗੇ ਆ, ਤੁਹਾਡੇ ਵਿੱਚੋਂ ਹੋ ਸਕਦਾ ਬਹੁਤ ਸਾਰੇ ਸੱਜਣ ਜਾਣਦੇ ਹੋਣ। ਸੋ ਮੇਰੇ ਕਹਿਣ ਦਾ ਭਾਵ ਹੈ ਕਿ ਜਿੰਨਾ ਚਿਰ ਜਿੱਥੇ ਇਸ ਵੇਲੇ rajvir jawanda ਦਾਖਲ ਹੈ, ਉੱਥੋਂ ਦੇ ਡਾਕਟਰ ਕਲੀਅਰ ਨਹੀਂ ਕਰਦੇ ਪਏ, ਹਲੇ ਦਿਲ ਧੜਕਦਾ ਪਿਆ ਆ। ਮੈਨੂੰ ਦੱਸੋ ਜੀ, ਕਿਹੜੀ ਮਾਂ ਹੈ, ਕਿਹੜੀ ਪਤਨੀ ਹੈ, ਕਿਹੜੇ ਬੱਚੇ ਨੇ, ਜਾਂ ਕਿਹੜਾ ਕੋਈ ਰਿਸ਼ਤੇਦਾਰ, ਸੱਜਣ, ਮਿੱਤਰ, ਸਾਕ ਸੰਬੰਧੀ ਪਿਆਰ ਕਰਨ ਵਾਲਾ ਜਿਹੜਾ ਇਸ ਗੱਲ ਨੂੰ ਕਬੂਲ ਕਰ ਲਵੇ ਕਿ ਸਰੀਰ ਦਾ ਇੱਕ ਅੰਗ ਮਾੜਾ ਮੋਟਾ ਹਲੇ ਕੰਮ ਕਰਨ ਡਿਆ ਆ ਤੇ ਆਪਾਂ ਇਹ ਗੱਲ ਮੰਨ ਲਈਏ ਕਿ ਹੈ ਨਹੀਂ ਹੁਣ ਇਹਦੇ ਵਿੱਚ ਕੁਝ, ਇੱਦਾਂ ਮੰਨਿਆ ਜਾ ਸਕਦਾ ਭਲਾ? ਨਹੀਂ ਮੰਨਿਆ ਜਾ ਸਕਦਾ। ਅਖੀਰ ਤੱਕ ਹਰ ਕੋਈ ਵਾਹ ਲਾਉਂਦਾ ਹੀ ਹੈ ਵੀ ਇਹ ਤੰਦਰੁਸਤ ਹੋ ਜਾਵੇ। ਇਨਸਾਨ ਆਪ ਜੇ ਸੁੱਧ ਬੁੱਧ ਕੰਮ ਕਰਦੀ ਹੋਵੇ ਨਾ, ਇਨਸਾਨ ਨੂੰ ਪਤਾ ਲੱਗੇ ਕਿ ਮੇਰਾ ਸਾਰਾ ਸਰੀਰ ਨਕਾਰਾ ਹੋ ਚੁੱਕਾ ਆ, ਮੇਰਾ ਹੱਥ ਵੀ ਨਹੀਂ ਹਿਲਦਾ, ਮੇਰੀਆਂ ਲੱਤਾਂ ਪੈਰ, ਮੈਂ ਉੱਠ ਕੇ ਬਹਿ ਵੀ ਨਹੀਂ ਸਕਣਾ, ਮੈਂ ਪਾਸਾ ਵੀ ਨਹੀਂ ਪਲਟ ਸਕੂੰਗਾ, ਤਾਂ ਮੈਨੂੰ ਲੱਗਦਾ ਕਿ ਤਦ ਵੀ ਕਿਸੇ ਦਾ ਚਿੱਤ ਨਹੀਂ ਕਰਦਾ ਹੈਗਾ ਵੀ ਮਰਨ ਨੂੰ, ਵੀ ਮੈਂ ਮਰ ਜਾਵਾਂ। ਇੱਦਾਂ ਹੀ ਮਗਰ ਪਰਿਵਾਰ ਵਾਲੇ ਹੁੰਦੇ ਆ, ਪਿਆਰ ਕਰਨ ਵਾਲੇ, ਉਹ ਵੀ ਕਹਿੰਦੇ ਕਿ ਭਾਵੇਂ ਮੰਜੇ ਤੇ ਪਿਆ ਰਵੇ ਪਰ ਜਿਉਂਦਾ ਰਵੇ। ਮਾਂ ਚਾਹੁੰਦੀ ਹੈ ਭਲਾ ਪੁੱਤ ਚੜ੍ਹਾਈ ਕਰ ਜਾਏ? ਨਹੀਂ ਚਾਹੁੰਦੀ। ਸੋ ਉਹਨਾਂ ਨੂੰ ਵੀ ਪਤਾ ਹੈ, ਇਸ ਕਰਕੇ ਮੈਂ ਇਹ ਗੱਲ ਸਾਰੀ ਕਰਨ ਡਿਆ। ਉਹਨਾਂ ਨੂੰ ਪਤਾ ਆ ਕਿ ਸਾਡੇ ਪੁੱਤ ਦਾ ਭਲਾ ਕਿਸ ਗੱਲ ਵਿੱਚ ਹੈ, ਉਹਨਾਂ ਦਾ ਭਲਾ ਆਪਣਾ ਕਿਸ ਗੱਲ ਦੇ ਵਿੱਚ ਹੈ। ਇਸ ਕਰਕੇ ਉਹ ਜੋ ਡਿਸੀਜਨ ਲੈ ਰਹੇ ਨੇ, ਵਧੀਆ ਲੈ ਰਹੇ ਨੇ। ਮੈਂ ਆਹ ਗੱਲ ਅੱਜ ਇਸ ਕਰਕੇ ਕਰਨ ਵਾਸਤੇ ਦੂਜੀ ਵਾਰ ਤੁਹਾਡੇ ਰੂਬਰੂ ਹੋਇਆ ਕਿਉਂਕਿ ਬਹੁਤ ਸਾਰੇ ਸੱਜਣ ਸੋਸ਼ਲ media ਦੇ ਉੱਪਰ ਮੈਂ ਵੇਖਿਆ ਕਿ PGI ਦਾ ਜ਼ਿਕਰ ਕਰਨ ਡਏ ਸੀਗੇ ਕਿ PGI ਨੂੰ ਪਹਿਲ ਦੇਣੀ ਚਾਹੀਦੀ ਹੈ, PGI ਜਾਣਾ ਚਾਹੀਦਾ ਸੀਗਾ। PGI ਉਹ ਕਿਉਂ ਨਹੀਂ ਲੈ ਕੇ ਗਏ? ਕਿਉਂ ਨਾ ਲੈ ਕੇ ਗਏ ਹੋਣਗੇ ਭਲਾ? ਕਿਸੇ ਨੂੰ ਵੈਰ ਵਾ, ਪਰਿਵਾਰ ਨੂੰ ਵੈਰ ਆ ਭਲਾ ਰਾਜਵੀਰ ਜਵੰਦੇ ਦੇ ਨਾਲ? ਜ਼ਰੂਰ ਗਏ ਹੋਣਗੇ ਜੀ ਉਹ PGI, ਉਹਨਾਂ ਨੇ ਜ਼ਰੂਰ ਡਾਕਟਰਾਂ ਦੇ ਨਾਲ ਸੰਪਰਕ ਕੀਤਾ ਹੋਊਗਾ। ਡਾਕਟਰਾਂ ਦੇ ਨਾਲ ਸੰਪਰਕ ਕੀਤਾ ਕਰਕੇ ਹੀ PGI ਦੇ ਡਾਕਟਰਾਂ ਨੇ ਆਹ ਗੱਲ ਕਹੀ ਹੈ ਨਾ, ਜਿਹੜੀ ਮੈਂ ਤੁਹਾਨੂੰ ਦੱਸ ਕੇ ਹਟਿਆ ਕਿ PGI ਦੇ ਇੱਕ ਡਾਕਟਰ ਨੇ ਆਹ ਗੱਲ ਕਹੀ ਹੈ ਕਿ ਜੇ ਉਹ fortis hospital ਦੇ ਵਿੱਚ ਠੀਕ ਹੈ, ਹਾਲਤ ਸਥਿਰ ਹੈ, ਤਾਂ ਫਿਰ ਉਹਨੂੰ ਉੱਥੇ ਹੀ ਰਹਿਣ ਦਿੱਤਾ ਜਾਵੇ, ਉਹਨੂੰ ਸਾਡੇ ਕੋਲ ਤੁਸੀਂ ਨਾ ਲੈ ਕੇ ਆਓ। ਮੈਨੂੰ ਪਤਾ ਹੋਇਆ ਇੱਕ ਵੇਰਾ ਸਾਡੇ ਰਿਸ਼ਤੇਦਾਰ ਵਿੱਚ ਇੱਕ ਮਰੀਜ਼ ਸੀਗਾ, ਕਿਸੇ ਹਸਪੀਟਲ ਦੇ ਵਿੱਚ ਦਾਖਲ ਸੀਗਾ, ਹਾਲਾਂਕਿ ਉਹ ਵੀ ਪ੍ਰਾਈਵੇਟ ਹਸਪੀਟਲ ਹੈ, ਦੂਸਰੇ ਪਾਸੇ ਬਿਲਕੁਲ ਲਾਗੇ ਇੱਕ ਹੋਰ ਹਸਪੀਟਲ, ਮੈਂ ਉੱਥੇ ਚਲਾ ਗਿਆ ਸਲਾਹ ਮਸ਼ਵਰਾ ਕਰਨ ਵਾਸਤੇ। ਮੈਂ ਕਿਹਾ ਜੀ ਆਹ ਸਥਿਤੀ ਹੈ, ਆਹ ਰਿਪੋਰਟਾਂ ਨੇ। ਅੱਛਾ, ਮੈਨੂੰ ਉਹਨਾਂ ਨੇ ਪਤਾ ਕੀ ਆਖਿਆ? ਹੁਣ ਸਾਡੇ ਕਈ ਵਾਰ ਦਿਮਾਗ 'ਚ ਹੁੰਦੀ ਆ ਗੱਲ ਵੀ ਡਾਕਟਰ ਕਹਿੰਦਾ ਵੀ ਚੱਕ ਕੇ ਲੈ ਆਓ, ਉੱਥੇ ਠੀਕ ਨਹੀਂ ਹੋ ਰਿਹਾ ਇਲਾਜ, ਹੁੰਦਾ ਕਈ ਵਾਰ ਇੱਦਾਂ। ਪਰ ਮੈਂ ਜਦੋਂ ਉਸ ਡਾਕਟਰ ਸਾਹਿਬ ਦੇ ਕੋਲ ਜਾ ਕੇ ਬੈਠਾ, ਉਹਨਾਂ ਨੇ ਮੈਨੂੰ ਪਤਾ ਕੀ ਆਖਿਆ ਰਿਪੋਰਟਾਂ ਨੂੰ ਦੇਖਣ ਤੋਂ ਬਾਅਦ? ਕਹਿੰਦੇ ਮਰੀਜ਼ ਦੀ ਹਾਲਤ, ਮੈਂ ਕਿਹਾ ਜੀ ਇੱਦਾਂ ਆ। ਮੈਨੂੰ ਉਹਨਾਂ ਨੇ ਪਤਾ ਕੀ ਕਿਹਾ? ਕਹਿੰਦੇ ਭੁਪਿੰਦਰ ਸਿੰਘ, ਮੈਂ ਕਿਹਾ ਜੀ। ਕਹਿੰਦੇ ਬਿਲਕੁਲ ਠੀਕ ਆ, ਉੱਥੇ ਸਾਡੇ ਕੋਲ ਲੈ ਕੇ ਆਉਣ ਦੀ ਜ਼ਰੂਰਤ ਨਹੀਂ ਹੈ, ਉੱਥੋਂ ਵਾਲੇ ਕਹਿੰਦੇ ਡਾਕਟਰ ਠੀਕ ਹੀ ਇਲਾਜ ਕਰਦੇ ਪਏ ਆ। ਮੈਂ ਕਿਹਾ ਜੀ ਸੱਤ ਬਚਨ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇਹ ਤਾਂ ਸਾਡੇ ਵਰਗੇ ਬੰਦੇ ਵੀ ਜਾ ਕੇ ਕਰੇ ਆਉਂਦੇ ਆ ਗੱਲਬਾਤ। ਹੁਣ rajvir jawanda ਤੇ ਉਹਨੂੰ ਚਾਹਣ ਵਾਲਿਆਂ ਦੀ ਗਿਣਤੀ ਕਿੰਨੀ ਜ਼ਿਆਦਾ ਹੈ, ਜਿਹੜੇ ਲਾਗੇ ਨਾਲ ਪ੍ਰਬੰਧ ਕਰਨ ਡਏ ਆ, ਕੀ ਉਹਨਾਂ ਨੇ ਇਹ ਸਾਰਾ ਯਤਨ ਨਾ ਕੀਤਾ ਹੋਊਗਾ? ਮੇਰੇ ਕਹਿਣ ਦਾ ਭਾਵ ਇਹ ਹੈ ਕਿ ਉਹਨਾਂ ਨੇ ਕੀਤਾ ਆ। ਆਪਾਂ ਦੂਰ ਦੁਰਾਡੇ ਬੈਠੇ ਜਿਹੜੇ ਹਸਪੀਟਲ ਦੇ ਲਾਗੇ ਗੇੜਾ ਮਾਰ ਕੇ ਵੀ ਨਹੀਂ ਆਏ, ਮੇਰੇ ਵਰਗੇ ਵਿੱਚ ਹੀ ਮੈਂ ਵੀ ਆ, ਅਸੀਂ ਐਵੇਂ ਹੀ ਕਹੀ ਜਾਈਏ ਨਹੀਂ ਉਹ ਖਤਮ ਹੋ ਗਿਆ ਜੀ, ਉਹਦੇ ਵਿੱਚ ਹੈ ਨਹੀਂ ਕੁਛ ਵੀ। ਹੁਣ ਕੱਲ੍ਹ ਮੇਰਾ ਖਿਆਲ ਹੰਸਰਾਜ ਹੰਸ ਪੰਜਾਬੀ ਗਾਇਕ ਉਹ ਵੀ ਜਾ ਕੇ ਆਏ ਸੀਗੇ, ਕਹਿੰਦੇ ਮੈਂ ਲਾਗੇ ਜਾ ਕੇ ਦੇਖ ਕੇ ਆਉਣਾ ਚਾਹੁੰਦਾ। ਉਹ ਕਹਿੰਦਾ ਮੈਂ ਲਾਗੇ ਜਾ ਕੇ ਦੇਖ ਕੇ ਵੀ ਆਇਆ। ਹੁਣ ਕਈ ਵਾਰ ਬੰਦੇ ਵੈਂਟੀਲੇਟਰ 'ਤੇ ਪਾਏ ਹੁੰਦੇ ਆ, ਅਸੀਂ ਕਹਿੰਦੇ ਕਿ ਡਾਕਟਰ ਉੱਦਾਂ ਹੀ ਬਿੱਲ ਬਣਾਈ ਜਾਣ ਡਏ ਆ, ਪਰ ਅਗਲਾ ਲਾਗੇ ਜਾ ਕੇ ਆਇਆ, ਅਗਲੇ ਨੂੰ ਵੀ ਪਤਾ ਲੱਗਾ ਹੋਊਗਾ ਕਿ ਨਹੀਂ ਕੁਝ ਨਾ ਕੁਝ ਹੈਗਾ ਆ ਅੰਦਰ। ਡਾਕਟਰ ਦੱਸ ਰਹੇ ਆ ਵੀ ਕੋਈ ਸਰੀਰ ਦਾ ਅੰਗ ਵੀ ਹਾਰਟ ਕੰਮ ਕਰਨ ਡਿਆ ਆ। ਸੋ ਇੱਦਾਂ ਦੇ ਹਾਲਾਤਾਂ ਵਿੱਚ ਮੈਨੂੰ ਲੱਗਦਾ ਕਿ ਆਪਾਂ ਨੂੰ ਗੁਰੇਜ਼ ਕਰਨਾ ਚਾਹੀਦਾ ਕਿ ਹੈ ਨਹੀਂ ਉਹਦੇ ਵਿੱਚ ਕੁਝ। ਹੁਣ ਤੁਹਾਡੇ ਕਹਿਣ ਦੇ ਉੱਪਰ ਜਿਹੜੇ ਇੱਦਾਂ ਦੀਆਂ ਪੋਸਟਾਂ ਪਾਉਂਦੇ ਆ, ਹੁਣ ਪਰਿਵਾਰ ਨੂੰ ਕੀ ਕਹੀਏ, ਅਪੀਲ ਕਰ ਦਈਏ ਇੱਥੋਂ ਕਿ ਹੈ ਨਹੀਂ ਜੀ ਕੁਛ, ਕਿਸੇ ਨੇ ਪੋਸਟ ਲੈ ਕੇ ਪਾਤੀ ਹੋਆ, ਤੁਸੀਂ ਲੈ ਜਾਓ ਘਰ ਨੂੰ। ਨਹੀਂ ਨਹੀਂ ਨਹੀਂ, ਇੱਦਾਂ ਦੀਆਂ ਆਪਾਂ ਹਰਕਤਾਂ, ਇੱਦਾਂ ਦੀਆਂ ਗੱਲਾਂ ਬਾਤਾਂ ਆਪਾਂ ਨਾ ਕਰਿਆ ਕਰੀਏ। ਗੁਰੂ ਸਾਹਿਬ ਜੀ ਸਾਨੂੰ ਗੁਰਬਾਣੀ ਵਿੱਚ ਕਹਿੰਦੇ ਆ ਵੀ ਜਿੱਥੇ ਜ਼ੋਰ ਨਾ ਚੱਲੇ ਉੱਥੇ ਅਰਦਾਸਾਂ ਕੰਮ ਕਰਦੀਆਂ ਨੇ, ਉੱਥੇ ਕੇਵਲ ਅਰਦਾਸ ਕੀਤੀ ਜਾ ਸਕਦੀ ਹੈ, ਤੋ ਕੇਵਲ ਤੇ ਕੇਵਲ ਇੱਕ ਅਰਦਾਸ ਹੀ ਕਰਨੀ ਚਾਹੀਦੀ ਹੈ। ਭਾਵੇਂ ਡਾਕਟਰਾਂ ਨੇ ਕਾਫੀ ਹੱਦ ਤੱਕ ਇਹ ਗੱਲ ਕਹੀ ਹੈ ਕਿ ਸਾਡੇ ਵਾਸਤੇ ਬਹੁਤ ਜ਼ਿਆਦਾ ਮੁਸ਼ਕਲ ਹੈ, ਪਰ ਉਹਨਾਂ ਨੇ ਹਾਲੇ ਤੱਕ ਕਾਂਟਾ ਨਹੀਂ ਮਾਰਿਆ ਹੈਗਾ, ਉਹਨਾਂ ਨੇ ਹਾਲੇ ਤੱਕ ਇਹ ਨਹੀਂ ਕਿਹਾ ਹੈਗਾ ਕਿ ਬਈ ਸਾਡੇ ਹੱਥ ਖੜ੍ਹੇ ਆ, ਹੁਣ ਤੁਸੀਂ ਲੈ ਜਾਓ, ਹੀ is no ਮੋਰ। ਆਹ ਲਫ਼ਜ਼ ਹਾਲੇ ਤੱਕ ਉਹਨਾਂ ਨੇ ਨਹੀਂ ਕਿਹਾ ਹੈਗਾ। ਜਿਹੜੇ ਇਲਾਜ ਕਰਦੇ ਪਏ ਆ, ਜਿਹੜੇ ਇਲਾਜ ਕਰਵਾ ਰਹੇ ਆ, ਜੇ ਹਾਲੇ ਤੱਕ ਉਹਨਾਂ ਨੇ ਆਹ ਲਫ਼ਜ਼ ਨਹੀਂ ਬੋਲਿਆ ਹੈਗਾ, ਤਾਂ ਫਿਰ ਮੇਰਾ ਖਿਆਲ ਆ ਵੀ ਸਾਨੂੰ ਵੀ ਇਸ ਗੱਲ ਦਾ ਕੋਈ ਹੱਕ ਨਹੀਂ ਹੈ ਕਿ ਆਪਾਂ ਇਹ ਗੱਲ ਕਹੀਏ, ਕਿਸੇ ਨਾ ਕਿਸੇ ਰੂਪ ਦੇ ਵਿੱਚ ਘੁਮਾ ਘਮੂ ਕੇ ਚਾਹੇ ਕਹੀਏ ਕਿ ਹੀ is no ਮੋਰ। ਆਪਾਂ ਆਹ ਲਫ਼ਜ਼ ਨਾ ਬੋਲੀਏ ਤੇ ਨਾ ਆਪਾਂ ਇਹ ਗੱਲ ਕਹੀਏ।
ਬਾਕੀ ਗੱਲ ਇਹ ਹੈ, ਮਰਨਾ ਸੱਚ ਹੈ ਤੇ ਜਿਉਣਾ ਝੂਠ ਹੈ। ਇਸ ਗੱਲ ਤੋਂ ਵੀ ਮੁਨਕਰ ਨਹੀਂ ਹੋਇਆ ਜਾ ਸਕਦਾ। ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਇਹ ਦਿੱਤੀ ਹੋਈ ਜਿੰਦ ਹੈ, ਉਹ ਭਾਵੇਂ ਕੱਚੀ ਵੱਢ ਲਵੇ ਤੇ ਭਾਵੇਂ ਪੱਕੀ ਵੱਢ ਲਵੇ। ਆਪਾਂ ਬਾਣੀ ਪੜ੍ਹਦੇ ਹਾਂ ਨਾ ਜੀ, ਕਈ ਕੋਟ, ਕਈ ਤੇ ਮਾਤਾ ਦੇ ਗਰਭ ਦੇ ਵਿੱਚ ਹੀ, ਭਾਵ ਕਿ ਸੰਸਾਰ ਦੇ ਵਿੱਚ ਆਉਣ ਤੋਂ ਪਹਿਲਾਂ ਹੀ ਚੜ੍ਹਾਈ ਕਰ ਜਾਂਦੇ ਆ, ਉਹਨਾਂ ਦੀ ਮੌਤ ਹੋ ਜਾਂਦੀ ਹੈ। ਐਦਾਂ ਵੀ ਹੁੰਦੀ ਹੈ। ਕਿੰਨਿਆਂ ਦੀ ਕਿੰਨੀ ਕਿੰਨੀ ਉਮਰ ਹੋ ਜਾਂਦੀ ਹੈ, ਉਹ ਉਮਰ ਭੋਗ ਕੇ ਜਾਂਦੇ ਆ। ਕਈ ਜਵਾਨੀ ਵੇਲੇ, ਕੋਈ ਬਚਪਨ ਦੇ ਵਿੱਚ, ਕੋਈ ਜੰਮਦੇ ਸਾਰ ਹੀ। ਇਹ ਉਹਦੀ ਮੌਜ ਹੈ। ਉਹਨੇ ਕੋਈ ਨਾ ਕੋਈ ਵਿਧ ਬਣਾਉਣੀ ਹੈ, ਕੋਈ ਨਾ ਕੋਈ ਬਹਾਨਾ ਬਣਾਉਣਾ ਆ। ਸੋ ਸਾਡਾ ਤੇ ਫਰਜ਼ ਬਣਦਾ ਹੈ ਕਿ ਆਪਾਂ ਕੇਵਲ ਤੇ ਕੇਵਲ ਅਰਦਾਸ ਕਰੀਏ ਔਰ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਵਿੱਚ ਯਤਨ ਕਰਦਿਆਂ ਹੋਇਆਂ ਵੀ ਖਰੇ ਕੰਮ ਦੇ ਯਤਨ ਹੋ ਜਾਣ, ਭਾਣੇ ਵਿੱਚ ਆਪਾਂ ਨਾਲ ਨਾਲ ਰਹਿਣ ਦੀ ਕੋਸ਼ਿਸ਼ ਕਰੀਏ, ਆਪਣੇ ਆਪ ਨੂੰ ਤਿਆਰ ਰੱਖੀਏ ਕਿ ਬੁਰਾ ਨਹੀਂ ਸਭ ਭਲਾ ਹੀ ਹੈ ਰੇ, ਹਾਰ ਨਹੀਂ ਸਭ ਜਿੱਤ ਹੈ। ਜਦੋਂ ਕੁਝ ਮਾੜਾ ਹੁੰਦਾ, ਸਾਨੂੰ ਲੱਗਦਾ ਕਿ ਮਾੜਾ ਹੋ ਗਿਆ, ਪਰ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਭਾਣੇ ਮੁਤਾਬਕ ਚੱਲੀਏ ਤਾਂ ਫਿਰ ਸਾਡੇ ਅੰਦਰੋਂ ਜ਼ਰੂਰ ਆਹ ਗੱਲ ਨਿਕਲੂਗੀ ਕਿ ਹਾਰ ਨਹੀਂ ਸਭ ਜਿੱਤ ਹੈ, ਬੁਰਾ ਨਹੀਂ ਸਭ ਭਲਾ ਹੀ ਹੈ ਰੇ। ਅਕਾਲ ਪੁਰਖ ਵਾਹਿਗੁਰੂ ਜੀ, ਤੁਹਾਡੀ ਦਿੱਤੀ ਹੋਈ ਦਾਤ, ਸੋ ਜਿਵੇਂ ਜਿਵੇਂ ਆਪ ਜੀ ਨੂੰ ਭਾਵੇ ਤਿਵੇਂ ਤਿਵੇਂ ਆਪ ਜੀ ਚਲਾ ਲਿਓ, ਪਰ ਸਾਨੂੰ ਆਪ ਜੀ ਆਪਣੇ ਭਾਣੇ ਦੇ ਵਿੱਚ ਚੱਲਣ ਦੀ ਮੱਤ, ਬੁੱਧ ਅਤੇ ਸਮਰੱਥਾ ਬਖਸ਼ਿਓ। ਸੋ ਅਖੀਰ ਦੇ ਵਿੱਚ ਬੇਨਤੀ ਕਰਨੀ ਚਾਹੂੰਗਾ, ਕੇਵਲ ਦੋ ਗੱਲਾਂ ਕਰਕੇ ਆਪ ਜੀ ਦੇ ਰੂਬਰੂ ਹੋਇਆ ਸੀਗਾ। ਇੱਕ PGI ਵਾਲੀ ਗੱਲ ਵੀ ਲੋਕ ਸਲਾਹਾਂ ਦੇ ਰਹੇ ਆ, ਉਹ ਮੈਂ ਤੁਹਾਨੂੰ ਫਰਕ ਦੱਸ ਦਿੱਤਾ ਤੇ PGI ਦੇ ਡਾਕਟਰ ਸਾਹਿਬ ਦਾ ਜੋ ਕਹਿਣਾ ਹੈਗਾ ਉਹ ਵੀ ਮੈਂ ਤੁਹਾਨੂੰ ਦੱਸ ਦਿੱਤਾ। ਤੇ ਅਗਲੀ ਗੱਲ ਸੀਗੀ ਕਿ ਅਫਵਾਹਾਂ ਮਤ ਕੋਈ ਸਾਨੂੰ ਅਫਵਾਹੀਏ ਕਵੇ, ਘੱਟੋ ਘੱਟ ਇਸ ਗੱਲ ਦਾ ਆਪਾਂ ਜ਼ਰੂਰ ਖਿਆਲ ਰੱਖੀਏ। ਉਮੀਦ ਕਰਦਾ ਕਿ ਆਪਾਂ ਸੋਸ਼ਲ media ਦੇ ਉੱਪਰ ਅਫਵਾਹਾਂ ਫੈਲਾਉਣ ਤੋਂ ਗੁਰੇਜ਼ ਕਰਾਂਗੇ। ਆਪਾਂ ਚੰਗੀ ਤਰ੍ਹਾਂ ਜ਼ਿੰਮੇਵਾਰ ਸੱਜਣ ਜਿਹੜੇ ਹੁੰਦੇ ਆ ਜਾਂ ਜ਼ਿੰਮੇਵਾਰ ਅਦਾਰੇ, ਜ਼ਿੰਮੇਵਾਰ ਚੈਨਲ ਜਾਂ ਜ਼ਿੰਮੇਵਾਰ ਪੱਤਰਕਾਰ, ਆਪਾਂ ਉਹਨਾਂ ਦੀ ਜ਼ੁਬਾਨੀ ਸੁਣ ਲਿਆ ਕਰੀਏ ਪਹਿਲਾਂ। ਉਸ ਤੋਂ ਬਾਅਦ ਹੀ ਆਪਾਂ ਜ਼ਿੰਮੇਵਾਰਾਂ ਦੀ ਜ਼ੁਬਾਨੀ ਗੱਲ ਸੁਣਨ ਤੋਂ ਬਾਅਦ ਫਿਰ ਆਪਾਂ ਗੱਲਾਂ ਅੱਗੇ ਅਗਾਂਹ ਕੱਢਿਆ ਕਰੀਏ। ਜਾਂ ਫਿਰ ਜੇ ਹੱਲੇ ਕੋਈ ਜ਼ਿੰਮੇਵਾਰ ਨੇ ਗੱਲ ਨਾ ਕੀਤੀ ਹੋਵੇ ਤਾਂ ਆਪ ਜੇ ਗੱਲ ਕਰਨੀ ਲਿਖਣੀ ਹੋਵੇ ਤਾਂ ਫਿਰ ਵੀ ਮੇਰੀ ਬੇਨਤੀ ਹੈ ਕਿ ਜ਼ਰੂਰ ਜਿਹੜੇ ਚੰਗੇ ਸੋਰਸਸ ਹੈਗੇ ਆ, ਜਿੱਥੋਂ ਤੁਹਾਨੂੰ ਬਿਲਕੁਲ ਸੱਚੀ ਇਨਫੋਰਮੇਸ਼ਨ ਮਿਲ ਸਕੇ, ਉੱਥੋਂ ਜਾਣਕਾਰੀ ਲੈ ਕੇ ਹੀ ਅੱਗੇ ਸਾਂਝੀ ਕਰਨੀ ਚਾਹੀਦੀ ਹੈ। ਸੋਸ਼ਲ media ਦਾ ਦੁਰਉਪਯੋਗ ਨਾ ਕਰੀਏ, ਇਹਦਾ ਆਪਾਂ ਸਦਉਪਯੋਗ ਕਰਕੇ ਤੇ ਆਪਾਂ ਇੱਕ ਵਧੀਆ ਸੱਭਿਅਕ ਮਨੁੱਖ ਹੋਣ ਦਾ ਯਤਨ ਕਰੀਏ। ਬਹੁਤ ਬਹੁਤ ਧੰਨਵਾਦ।